ਮਾਤਾ ਵੇਖ ਲਓ, ਬੜੀ ਬਿਰਧ ਮਾਤਾ ਹੈਗੀ, ਘਰ ਸਾਰਾ ਡੁੱਬਿਆ ਹੋਇਆ ਹੈਗਾ। ਅੱਜ ਸਾਡੀ ਪਹਿਲੀ ਕਿਸ਼ਤੀ ਆ ਜਿਹੜੀ ਇੱਥੇ ਤੱਕ ਪਹੁੰਚੀ ਆ, ਕਿਉਂਕਿ ਇੱਥੇ ਝੋਨਾ ਥੱਲੇ ਲੱਗਦਾ, ਛੇਤੀ ਛੇਤੀ ਕੋਈ ਮੇਰਾ ਵੀਰ ਆਉਂਦਾ ਨਹੀਂ। ਵੀਰ ਆਇਆ ਪਹਿਲਾਂ ਕੋਈ ਇੱਥੇ? ਬੋਟ ਆਈ ਕੋਈ? ਤੁਹਾਨੂੰ ਮਾਤਾ ਦੇ ਘਰ ਦੇ ਹਾਲਾਤ ਵੀ ਦਿਖਾਉਂਦੇ ਆ, ਬੜੇ ਨਾਜ਼ੁਕ ਹਾਲ ਨੇ ਤੇ ਮਾਤਾ ਦੀ ਸਹਾਇਤਾ ਕਰਿਓ ਮੇਰੇ ਵੀਰ ਜਮਾਂ ਲਾਜ਼ਮੀ। ਇੱਟਾਂ ਆ ਗਈਆਂ, ਇੱਥੇ ਕੰਧ ਡਿੱਗੀ ਹੋਈ ਆ। ਉਹ ਦੇਖੋ, ਇੱਧਰ ਰੱਖ, ਇੱਧਰ ਖੋਲ ਦੇ ਬਸ। ਮਾਤਾ ਦੇ ਹਾਲਾਤ ਦੇਖੋ, ਬੜੇ ਮਾੜੇ ਹਾਲਾਤ ਨੇ। ਮਾਤਾ, ਕੋਈ ਪਹੁੰਚਦਾ? ਮਾਤਾ ਕੋਲੇ ਕੋਈ ਨਹੀਂ ਪਹੁੰਚਿਆ ਅਜੇ ਤੱਕ ਯਾਰ। ਆ ਜਾਓ, ਉਤਰੇ ਆਓ ਮਾੜਾ ਜਿਹਾ, ਤੁਹਾਨੂੰ ਘਰ ਦੇ ਹਾਲਾਤ ਦਿਖਾਈਏ। ਮਾਤਾ ਮੰਜੇ ਤੇ ਬੈਠੀ ਹੋਈ ਹੈ। ਮਾਤਾ ਕਿਉਂ ਨਹੀਂ ਪਤਾ ਘਰ ਛੱਡ ਰਹੀ? ਮਾਤਾ ਦੇ ਤਿੰਨ ਪਸ਼ੂ ਆ, ਇੱਕ ਮਾਤਾ ਦੀ ਧੀ ਆ ਨਾਲ, ਇੱਕ ਮਾਤਾ ਆਪ ਆ। ਆ ਬਾਈ ਅੰਦਰਲੇ ਪਾਸੇ ਕਮਰਾ ਮਾਤਾ ਦਾ ਦੇਖੀਂ, ਉਹ ਜਿਹੜਾ ਦਾਣੇ ਵਾਲਾ ਢੋਲ ਆ ਨਾ, ਉਹ ਚ ਪਾਣੀ ਵੜ ਰਿਹਾ ਹੈਗਾ। ਦੇਖ, ਜਮਾਂ ਬਿਰਧ ਮਾਤਾ ਗੀ। ਆ ਤੁਸੀਂ ਦੇਖ ਸਕਦੇ ਹੋ ਕਿਵੇਂ ਬੁਲਬੁਲੇ ਪਾਣੀ ਮਾਰਦਾ। ਚੀਮਾ, ਦਿਖਾ ਮਾੜਾ ਜਿਹਾ ਕੈਮਰਾ। ਆ ਦੇਖ ਸਕਦੇ ਹੋ ਤੁਸੀਂ ਕਿਵੇਂ ਬੁਲਬੁਲੇ ਉੱਠ ਰਹੇ ਨੇ, ਹਨਾ। ਇੱਕ ਮਾਤਾ ਦਾ ਆਹ ਕਮਰਾ ਇੱਧਰਲੇ ਪਾਸੇ ਦਿਖਾ ਦੇ, ਸਾਰਾ ਸਮਾਨ ਮਾਤਾ ਦਾ ਭਿੱਜ ਗਿਆ ਯਾਰ। ਆ ਦੇਖ ਲੈ, ਹਾਲਾਤ ਵੇਖ ਘਰ ਦੇ ਯਾਰ, ਜਮਾਂ ਭਿੱਜ ਗਿਆ ਸਾਰਾ ਕਮਰਾ ਥੱਲੇ। ਬਾਈ ਜੀ, ਇਸ ਟਾਈਮ ਅਸੀਂ ਬੱਲਾ ਸ਼ਾਹ ਗੁਲਾਬੇ ਦੇ ਵਿੱਚ ਬੈਠੇ ਆਂ। ਮਾਤਾ, ਤੇਰੇ ਕੋਲੇ ਪਹਿਲਾਂ ਕੋਈ ਕਿਸ਼ਤੀ ਸਮਾਨ ਲੈ ਕੇ ਆਇਆ? ਪਹਿਲਾਂ ਮੈਨੂੰ ਐਂ ਦੱਸ ਵੀ ਤੇਰੇ ਕੋਲੇ ਕੋਈ ਕਿਸ਼ਤੀ ਸਮਾਨ ਲੈ ਕੇ ਆਇਆ?
ਕੋਈ ਨਹੀਂ, ਅੱਜ ਆਇਆ ਈ ਇੱਕ।
ਹਾਂ।
ਆਏ ਨੂੰ ਤਾਂ ਇੰਜ ਕੱਪੜੇ, ਹਾਂ। ਇੰਜ ਕਿਸ਼ਤੀ ਆ।
ਉਹ ਸਾਨੂੰ ਉਹ ਕਿਸ਼ਤੀ ਕਰਕੇ ਸਾਨੂੰ ਪਤਾ ਲੱਗਿਆ ਵੀ ਤੇਰੇ ਕੋਲੇ ਕੋਈ ਪ੍ਰਸ਼ਾਦਾ ਕੁਛ ਨਹੀਂ ਪਹੁੰਚਿਆ ਅਜੇ ਤੱਕ ਨਾ।
ਪ੍ਰਸ਼ਾਦਾ ਨਹੀਂ, ਉਹ ਕਿਹੜੇ ਏਡੇ ਦਿੱਤੇ ਨੇ, ਉਹ ਦੇ ਗਏ।
ਹਾਂ। ਹਾਂ, ਉਹ ਦੇ ਗਏ ਨੇ।
ਹਾਂ, ਉਹ ਦੇ ਗਏ।
ਸਾਨੂੰ ਮੈਸੇਜ ਮਿਲਿਆ ਸੀ ਵੀ ਇੱਥੇ ਅਜੇ ਤੱਕ ਪ੍ਰਸ਼ਾਦਾ ਨਹੀਂ ਪਹੁੰਚਿਆ।
ਹਾਂ, ਨਹੀਂ।
ਅਸੀਂ ਪਹੁੰਚਿਆ। ਬੇਬੇ, ਤੂੰ ਸਾਡੇ ਨਾਲ ਚੱਲ ਬੰਨ੍ਹ ਦੇ ਪਰਲੇ ਪਾਸੇ, ਤੇਰਾ ਰਹਿਣ ਸਹਿਣ ਦਾ ਪ੍ਰਬੰਧ ਮੈਂ ਆਪੇ ਕਰੂੰ।
ਪੁੱਤਰ ਉਹ, ਬਈ ਆਹ ਕਿਹੜੇ ਫੁੱਟ ਦਿੰਦੇ ਨੇ, ਇਹ ਸੁਕਾ ਜਾਵੇਗੀ।
ਹਾਂ। ਬੇਬੇ ਕਹਿੰਦੀ ਮੇਰੀਆਂ ਮੈਸਾਂ ਦੁੱਧ ਦਿੰਦੀਆਂ ਈ, ਇਹ ਸੁੱਕ ਜੂਗਾ। ਮਾਤਾ, ਆਪਾਂ ਕਿਸੇ ਨੂੰ ਸਮਾ ਦਿੰਨੇ ਆਂ ਇਹਨੂੰ, ਐਡੀ ਕੀ ਗੱਲ ਆ?
ਹਾਂ, ਨਹੀਂ ਕਰਦੇ ਕੋਈ ਇੱਥੇ। ਇੱਥੇ ਨਹੀਂ ਕਰਦੇ।
ਕਰਦਾ ਨਹੀਂ ਕੋਈ।
ਨਹੀਂ ਕਰਦੇ।
ਆ ਮਾਤਾ ਦਾ ਘਰ ਇੱਧਰ ਦੇਖ ਲੈ, ਜਮਾਂ ਡੁੱਬਿਆ ਪਿਆ ਯਾਰ, ਹਨਾ। ਅੰਦਰ ਨਾ ਉਹ ਉੱਥੇ ਦਾਣਿਆਂ ਵਾਲਾ ਢੋਲ ਪਿਆ, ਉਹਦੇ ਵਿੱਚੋਂ ਪਾਣੀ ਨਿਕਲ ਰਿਹਾ ਫੁਰ ਫੁਰ, ਸਾਰਾ ਭਿੱਜ ਗਿਆ ਮਾਤਾ ਨਾ। ਮਾਤਾ, ਤੇਰੇ ਨਾਲ ਮੇਰਾ ਵਾਅਦਾ ਰਹਿ ਗਿਆ। ਮੈਨੂੰ ਪਰਮਾਤਮਾ ਦੀ ਕਸਮ, ਪਾਣੀ, ਸੁਣ, ਪਾਣੀ ਘਟਣ ਦੇ, ਤੇਰੀ ਸਹਾਇਤਾ ਮੈਂ ਇੱਥੇ ਆ ਕੇ ਆਪ ਕਰਕੇ ਜਾਊਂ।
ਚੰਗਾ ਪੁੱਤਰ, ਤੂੰ ਮੇਰੇ ਪੁੱਤਰ।
ਤੈਨੂੰ ਸਾਲ ਭਰ ਦੀ ਖਾਣ ਦੀ ਜਿਹੜੀ ਕਣਕ ਹੈ, ਕਣਕ ਆਉਣ ਤੱਕ ਜਿੰਨੀ ਤੈਨੂੰ ਕਣਕ ਦੀ ਲੋੜ ਪਵੇ, 5 ਮਣ, 4 ਮਣ, 10 ਮਣ, ਤੈਨੂੰ ਮੈਂ ਕਣਕ ਬੇਬੇ ਆਪਦੇ ਕੋਲੋਂ ਦੇ ਕੇ ਆਊਂ। ਕੈਂ ਟੈਨਸ਼ਨ ਨਾ ਲਈਂ, ਰਾਸ਼ਨ ਪਾਣੀ ਤੈਨੂੰ ਸਾਰਾ ਦੇ ਕੇ ਜਾਊਂ।
ਚਾ ਪੁੱਤਰ।
ਖਾਣ ਪੀਣ ਦਾ ਮੈਂ ਕਿਸੇ ਸੰਸਥਾ ਤੋਂ, ਕਿਸੇ ਬੰਦੇ ਤੋਂ ਲੈ ਕੇ ਨਹੀਂ, ਮੈਂ ਆਪਦੇ ਕੰਨੀਓਂ ਦੇ ਕੇ ਜਾਊਂ।
ਚਾ ਪੁੱਤਰ, ਸ਼ਾਬਾਸ਼ ਏ।
ਮੈਂ ਤੁਹਾਡਾ ਨੰਬਰ ਲੈ ਕੇ ਜਾਊਂ, ਤੁਹਾਡੇ ਨਾਲ ਕਨੈਕਟ 'ਚ ਬਣਿਆ ਰਹੂੰਗਾ।
ਨੰਬਰ?
ਹਾਂ, ਮੈਂ ਨੰਬਰ ਫੋਨ ਦੱਸੋ ਤਾਂ ਲੈ ਕੇ ਜਾਊਂਗਾ। ਮੈਂ ਲਊਂਗਾ। ਨਹੀਂ ਨਹੀਂ ਬੇਬੇ, ਐ ਨਹੀਂ ਲੈਣਾ ਨੰਬਰ, ਮੈਂ ਲੈ ਕੇ ਜਾਊਂਗਾ ਨੰਬਰ ਮੈਂ।
ਨਹੀਂ
ਤੇ ਵੀਰ ਮੇਰਿਓ, ਮਾਤਾ, ਬੈਂਕ ਦਾ ਖਾਤਾ ਹੈਗਾ ਤੇਰਾ?
ਮੈਨੂੰ ਲੰਬਰ। ਹਾਂ।
ਹੈਗਾ?
ਹਾਂ।
ਮੈਂ ਮਾਤਾ ਦਾ ਬੈਂਕ ਦਾ ਖਾਤਾ ਵੀ ਨਾਲ ਲਾਉਂਗਾ ਤੇ ਫੋਟੋ ਲੈ ਕੇ ਜਾਊਂਗਾ। ਮਾਤਾ ਦੀ ਸਹਾਇਤਾ ਕਰਿਓ ਯਾਰ। ਇਹਦੇ ਨਾ ਮਾਤਾ ਤੇਰੇ ਕੋਲ ਮੁੰਡਾ ਹਨਾ, ਕੋਈ ਨਹੀਂ, ਇੱਕ ਧੀ ਆ।
ਉਹ ਰੱਬ ਲੈ ਗਿਆ।
ਮੁੰਡਾ ਰੱਬ ਲੈ ਗਿਆ ਕਹਿੰਦੀ। ਇਹਦੀ ਮਾਤਾ ਦੀ ਆਪਾਂ ਸਹਾਇਤਾ ਕਰਨੀ ਹੈ ਯਾਰ। ਮੈਂ ਅੱਜ ਤੱਕ ਕਿਸੇ ਦੀ ਵੀਡੀਓ ਨਹੀਂ ਪਾਈ ਏਦਾਂ, ਅੱਜ ਪਾਈ ਹੈ, ਸ਼ੇਅਰ ਵੀ ਕਰਿਓ। ਮਾਤਾ ਦੀ ਸਹਾਇਤਾ ਕਰਨੀ ਹੈ ਆਪਾਂ ਜਿਵੇਂ, ਕਿਉਂਕਿ ਦਿਲ ਭਰਦਾ ਯਾਰ, ਨਾ ਪੁੱਤ ਆ, ਧੀ ਆ ਹਨਾ ਇਕੱਲੀ ਆ।
ਤੇ
ਮੈਸਾਂ ਸਹਾਰੇ ਬੈਠੀ ਆ, ਦੁੱਧ ਸੁੱਕ ਜੂ, ਗੁਜ਼ਾਰਾ ਕਰਦੀ ਹੋਣੀ ਆ, 4 ਲੀਟਰ ਦੁੱਧ ਪਾ ਕੇ ਨਾ ਮਾਤਾ।
ਹਾਂਜੀ, ਹਾਂਜੀ।
ਕੋਈ ਨਹੀਂ ਮਾਤਾ, ਅੱਜ ਤੁਸੀਂ ਪ੍ਰਸ਼ਾਦਾ ਲੈ ਕੇ ਆਏ, ਪ੍ਰਸ਼ਾਦਾ ਛਕੋ। ਕੱਲ੍ਹ ਨੂੰ ਪਹਿਲਾ ਗੇੜਾ ਤੁਹਾਡੇ ਕੋਲੇ ਇੱਥੇ ਆਊਗਾ ਸਾਡੀ ਬੋਟ ਦਾ। ਅਸੀਂ ਕਿਤੇ ਜਾਈਏ ਨਾ ਜਾਈਏ, ਜਿਹੜੀ ਕਣਕ ਹੁਣ ਇਹ ਨਾ ਸੰਸਾ ਕਰੀਂ ਵੀ ਮੇਰੀ ਕਣਕ ਢੋਲ 'ਚ ਭਿੱਜ ਗਈ, ਉਹ ਸੰਸਾ ਛੱਡ ਦੇ ਮਾਤਾ।
ਚੰਗਾ ਜੀ, ਚੱਲ ਸ਼ਾਬਾਸ਼ ਏ।
ਹਾਂ, ਤੇਰੇ ਨਾਲ ਵਾਅਦਾ ਰਹਿ ਗਿਆ ਮਾਤਾ।
ਤੇਰੀ ਹਯਾਤੀ ਹੋਵੇ, ਬੁੱਢਾ ਲੱਠਾ।
ਮੈਂ ਤੇਰੇ ਨਾਲ ਵਾਅਦਾ ਰਹਿ ਗਿਆ ਮਾਤਾ, ਤੇਰੇ ਕੋਲੇ ਰਾਸ਼ਨ ਤੇਰਾ ਸਾਲ ਭਰ ਦਾ ਤੇਰੇ ਕੋਲੇ ਪਹੁੰਚੂਗਾ, ਜਿੱਥੋਂ ਮਰਜ਼ੀ ਭੇਜਾਂ। ਭਾਵੇਂ ਮੈਂ ਆਪ ਦੇ ਕੇ ਜਾਣਾ, ਮੈਂ ਕਿਸੇ ਦਾ ਆਸ ਨਹੀਂ ਰੱਖਣੀ।
ਚੰਗਾ ਪੁੱਤਰ, ਸ਼ਾਬਾਸ਼ ਏ, ਸ਼ਾਬਾਸ਼ ਏ, ਪਰਮਾਤਮਾ ਤੇਰੀ ਹਯਾਤੀ ਕਰੇ।
ਧੰਨਵਾਦ ਮਾਤਾ, ਮੈਂ ਦਿਲ ਨਾ ਭਰ। ਮੇਰੇ ਵੀਰੋ, ਮੈਂ ਖਾਤਾ ਹੀ ਮਾਤਾ ਦਾ ਨਾਲ ਲਾਊਂਗਾ, 500, 100, ਜਿੰਨਾ ਵੀ ਸਾਰੇ ਜ਼ਰੂਰ ਪਾਇਓ।
ਉਹ ਨਾ ਆਹ ਕਿਹੜੀ ਪੈਨਸ਼ਨਾਂ ਲੱਗਦੀਆਂ ਨੇ।
ਹਾਂ।
ਮੇਰੀ ਉਹ ਵੀ ਕੋਈ ਨਹੀਂ ਲਵਾਈ ਨੇ।
ਪੈਨਸ਼ਨ ਵੀ ਨਹੀਂ ਮਾਤਾ ਦੀ ਲੱਗੀ ਹੋਈ ਯਾਰ, ਉਦੋਂ ਉੱਤੇ ਕੁਛ ਨਹੀਂ ਹੋ ਸਕਦਾ। ਬਾਈ ਜੀ, ਵੀਡੀਓ ਜ਼ਰੂਰ ਸ਼ੇਅਰ ਕਰਿਓ।